ਕੀ ਨਾਮ ਆਪਣਾ?
ਮੇਰਾ ਨਾਮ ਰਜੇਸ਼ ਗਰਗ, ਪੰਜਾਬ ਪ੍ਰਧਾਨ ਸ਼ਿਵ ਸੈਨਾ। ਆ ਸਾਨੂੰ ਅੱਜ ਨਾ ਦੋ ਤਿੰਨ ਘੰਟੇ ਪਹਿਲਾਂ ਪਤਾ ਲੱਗਿਆ ਵੀ ਜਿਹੜਾ ਪੰਕਜ ਚੋਪੜਾ ਸਾਡਾ ਅੰਦਰ ਹੈ ਕਿਸੇ ਕੇਸ 'ਚ, ਤੇ ਉਹਦੇ ਨਾਲ ਅੰਦਰੋਂ ਉਹਦੇ ਨਾਲ ਵਾਰਦਾਤ ਕਰਕੇ ਕੋਈ ਅੰਦਰੋਂ ਪੰਜ ਸੱਤ ਕੋਈ ਕੈਦੀ ਉਹਦੇ ਗਲ ਪਏ, ਜਿਵੇਂ ਸੁਣਨ ਚ ਆਏ ਪੱਚੀ ਤੀਹ ਸੀਗੇ। ਉਹ ਤੋਂ ਬਾਅਦ ਸਾਨੂੰ ਘਨੌਲੀ ਸਾਹਿਬ ਦਾ ਮੈਨੂੰ ਫੋਨ ਆਇਆ, ਸਾਡੇ ਰਾਸ਼ਟਰੀ ਪ੍ਰਧਾਨ ਸੰਜੀਵ ਘਨੌਲੀ ਜੀ, ਵੀ ਪ੍ਰਧਾਨ ਜੀ ਪਤਾ ਕਰੋ ਫਿਰੋਜ਼ਪੁਰ ਪਹੁੰਚੋ। ਅਸੀਂ ਫਟਾਫਟ ਪੰਕਜ ਜੀ ਨੂੰ ਇਹਨਾਂ ਨੂੰ ਕੀਤਾ, ਅਸ਼ਵਨੀ ਚੋਪੜਾ ਜੀ ਨੂੰ ਫੋਨ, ਤੇ ਅਸੀਂ ਆਪਦੀ ਦਸ ਬਾਰਾਂ ਬੰਦੇ ਇੱਥੇ ਅਹੁਦੇਦਾਰ ਅਸੀਂ ਇਕੱਠੇ ਹੋਏ ਹਾਂ। ਅਸ਼ਵਨੀ ਚੋਪੜਾ ਜੀ ਨੇ ਹੁਣੇ ਡੀ ਆਪਣੇ ਸੁਪਰਡੈਂਟ ਨਾਲ, ਜੇਲ੍ਹ ਸੁਪਰਡੈਂਟ ਨਾਲ ਗੱਲ ਕੀਤੀ ਸੀ। ਉਹ ਕਹਿੰਦਾ ਮੈਂ ਤੁਹਾਨੂੰ ਬੁਲਾਉਣਾ ਜੀ, ਜੱਜ ਸਾਹਿਬ ਬੈਠੇ ਆ। ਅਸੀਂ ਘੰਟਾ ਹੋ ਗਿਆ ਵੇਟ ਕਰੀ ਜਾਂਦੇ ਹਾਂ। ਸਾਡੇ ਉਹਦੇ ਪੰਕਜ ਦੇ ਡੈਡੀ ਨੂੰ ਅੰਦਰ ਬੁਲਾਇਆ ਇਹਨਾਂ ਨੇ, ਪੰਜ ਚਾਰ ਮਿੰਟ ਥਾਪਣਾ ਹੀ ਦੇ ਕੇ ਭੇਜਤਾ ਵੀ ਵਧੀਆ ਜੀ, ਅਸੀਂ ਸਿਕਿਉਰਿਟੀ ਲਾ ਦਿਆਂਗੇ, ਕਰ ਦਿਆਂਗੇ, ਤੁਸੀਂ ਮੁਲਾਕਾਤ ਕਰ ਲਓ, ਜਦੋਂ ਮਰਜ਼ੀ ਆ ਜਾਓ। ਵੇਖੋ ਸਾਡਾ ਮਨ ਨਹੀਂ ਖੜਦਾ, ਜਿੰਨਾ ਚਿਰ ਸਾਨੂੰ ਨਹੀਂ ਮਿਲਾਉਂਦੇ ਸਾਨੂੰ ਨਹੀਂ ਪਤਾ ਲੱਗਣਾ। ਜੇ ਸਾਨੂੰ ਜੇਲ੍ਹ ਅੱਜ ਸੁਪਰਡੈਂਟ ਬੁਲਾ ਲੈਂਦਾ ਠੀਕ ਹੈ, ਨਹੀਂ ਤਾਂ ਅਸੀਂ ਕੱਲ੍ਹ ਨੂੰ ਸਾਰਾ ਪੰਜਾਬ ਇਕੱਠਾ ਕਰਕੇ ਜੇਲ੍ਹ ਦੇ ਬਾਹਰ ਮੂਹਰੇ ਧਰ ਧਰਨਾ ਦੇਵਾਂਗੇ। ਸਾਡੀ ਸਾਰੀ ਜਿੰਨੀ ਉਹਦੇ ਲੀਡਰਸ਼ਿਪ ਆ ਸਾਰੀ ਪੰਜਾਬ ਦੀ, ਉਹ ਇੱਥੇ ਪਹੁੰਚੂ।
ਇਹ ਲੜਕਾ ਵੀ ਸ਼ਿਵ ਸੈਨਾ ਦਾ ਯੂਥ ਬਾਰੇ ਜਾਂਦਾ?
ਹਾਂਜੀ, ਇਹ ਯੂਥ ਦੇ ਆ ਜੀ, ਉੱਤਰ ਭਾਰਤ ਦਾ ਪ੍ਰਧਾਨ ਆ ਜੀ ਯੂਥ ਦਾ।
ਕਿੰਨਾ ਚਿਰ ਹੋ ਗਿਆ ਜੇਲ੍ਹ ਚ ਲੱਗੇ?
ਜੇਲ੍ਹ 'ਚ ਇਹਨਾਂ ਨੂੰ ਚਾਰ ਪੰਜ ਦਿਨ ਹੋਏ ਆ ਬਸ ਜੀ, ਤੇ ਸ਼ਨੀਵਾਰ ਇੱਥੇ ਆਏ ਆ।
ਦਸ ਤਰੀਕ ਦੇ ਆਏ ਇੱਥੇ।
ਪਹਿਲਾਂ ਅਰੈਸਟ ਹੋਏ, ਕੋਈ ਰਿਮਾਂਡ ਰਮੂੰਡ ਹੋਊਗਾ। ਜੇ ਇਹਦਾ ਤਾਂ ਨਾਮ ਵੀ ਵਿੱਚ ਹੈ ਨਹੀਂ, ਕਿਸੇ ਵਜ੍ਹਾ ਕਰਕੇ ਇਹਨੂੰ ਰੈਕੀ ਕਾਤ 'ਚ ਪਾਤਾ, ਇਹਦੀ ਵਾਈਫ ਫੜ ਲਈ, ਲੇਡੀਜ਼ ਬੱਚੇ ਛੋਟੇ ਛੋਟੇ ਉਹ ਘਰੇ ਫਿਰਦੇ ਆ। ਅਸੀਂ ਚਲੋ ਅਸੀਂ ਤਾਂ ਨਹੀਂ ਕਿ ਇਨਕੁਆਇਰੀ ਲਵਾਈ ਵੀ ਸ਼ਾਇਦ ਨਿਕਲ ਜਾਣ, ਪਰ ਇੱਥੇ ਜੇ ਉਹਨੂੰ ਖੁਦ ਨੂੰ ਜ਼ਿਆਦਾ ਖਤਰਾ। ਦੇਖੋ ਜੇ ਜੇਲ੍ਹ ਦੇ ਵਿੱਚ ਹੋ ਕੇ ਸੇਫ ਨਹੀਂ ਤੇ ਫਿਰ ਕੀ ਕਰਾਂਗੇ ਅਸੀਂ?
ਮੇਰਾ ਨਾਮ ਅਸ਼ਵਨੀ ਚੋਪੜਾ ਜੀ,
ਹੁਣ ਤੋਂ ਕੀ ਮਸਲਾ ਹੈ?
ਮੈਂ ਸ਼ਿਵ ਸੈਨਾ ਪੰਜਾਬ ਦਾ ਨਾਰਥ ਪ੍ਰੈਜ਼ੀਡੈਂਟ ਹਾਂ ਜੀ। ਤੇ ਮਸਲਾ ਇਹ ਹੈ ਜੀ, ਦਸ ਕੁ ਦਿਨ ਪਹਿਲਾਂ ਲੜਾਈ ਹੋਈ ਸੀ ਬੱਚੇ ਦੀ, ਇਹਨਾਂ ਦੀ, ਦਮਨ ਚੋਪੜਾ ਰੰਦੀ। ਉਹ ਮੁੰਡਾ ਕਿਤੇ ਅਚਾਨਕ ਉਸ ਤੋਂ ਬਾਅਦ ਡੈਥ ਹੋ ਗਈ ਉਹਦੀ। ਡੈਥ ਹੋਣ ਤੋਂ ਬਾਅਦ ਇਹਨਾਂ ਅਮਨ ਆਪਣਾ ਨਮਨ ਚੋਪੜਾ ਜਿਹੜਾ ਹੈਗਾ ਤੇ ਦੋ ਲੜਕੇ ਹੋਰ ਆ, ਤਿੰਨ ਚਾਰ ਜਣੇ ਸੀ ਇਹ ਜੋ ਵੀ ਇਹਨਾਂ ਨੇ ਪਾਏ। ਇੱਕ ਪੰਕਜ ਤੇ ਪੰਕਜ ਦੀ ਮਿਸਿਸ ਨੂੰ ਨਜਾਇਜ਼ ਇਹਨਾਂ ਰੈਕਿੰਗ ਦੇ ਵਿੱਚ ਲਿਆ ਕੇ ਪਾ ਦਿੱਤਾ, ਜਿਨ੍ਹਾਂ ਦਾ ਕੋਈ ਦੋਸ਼ ਨਹੀਂਗਾ, ਨਾ ਉਹਨਾਂ ਨੇ ਕੋਈ ਰੈਕਿੰਗ ਕੀਤੀ ਆ, ਨਾ ਹੀ ਕੋਈ ਟਰੇਸ ਹੁੰਦਾ। ਡੀ ਡੀ ਆਰ ਜਿਹੜੀ ਸੀਗੀ ਉਹ ਪੁਲਿਸ ਲੈ ਗਈ ਹੋਈ ਆ, ਪੁਲਿਸ ਨੇ ਉਹਦਾ ਕੋਈ ਬਿਆਨ ਨਹੀਂ ਦਿੱਤਾ ਹਜੇ ਤੱਕ ਵੀ ਡੀ ਡੀ ਲੈ ਗਈ ਆ, ਉਹ ਵੀ ਨਹੀਂ ਉਹਨਾਂ ਕੋਲੇ ਆ। ਮੋਬਾਈਲ ਦੇ ਵੀ ਕੈਮ ਮੋਬਾਈਲ ਵੀ ਉਹਨਾਂ ਕੋਲੇ ਆ ਉਹਨਾਂ ਦੇ ਬੱਚਿਆਂ ਦੇ। ਇੱਥੇ ਅੱਜ ਇਹ ਮੁਲਾਕਾਤ ਆਏ ਸੀ ਉਹਦੇ ਫਾਦਰ ਕਰਨ, ਤੇ ਇੱਥੇ ਆਏ ਤੋਂ ਪਤਾ ਲੱਗਿਆ ਵੀ ਇਦਾਂ ਕਰਕੇ ਲੜਾਈ ਹੋਈ ਆ। ਤੇ ਉਸ ਤੋਂ ਬਾਅਦ ਅਸੀਂ ਉਹਨਾਂ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ, ਐਸ ਐਸ ਪੀ ਸਾਹਿਬ ਨੂੰ ਫੋਨ ਕੀਤੇ, ਠੀਕ ਹੈ ਜੀ, ਉੱਪਰੋਂ ਫੋਨ ਕਰਾਏ ਤੇ ਉਸ ਤੋਂ ਬਾਅਦ ਜੇਲਰ ਸਾਹਿਬ ਨਾਲ ਗੱਲ ਹੋਈ ਆ। ਜੇਲਰ ਸਾਹਿਬ ਕਹਿੰਦੇ ਅਸੀਂ ਤੁਹਾਡੀ ਮੁਲਾਕਾਤ ਕਰਦੇ ਹਾਂਗੇ, ਜੱਜ ਸਾਹਿਬ ਸਾਡੇ ਕੋਲ ਬੈਠੇ ਆ, ਥੋੜ੍ਹੀ ਦੇਰ ਵੇਟ ਕਰ ਲਓ, ਮੈਂ ਤੁਹਾਨੂੰ ਮਿਲਦਾ। ਉਹਨਾਂ ਨੇ ਵਿਸ਼ਵਾਸ ਦਵਾਇਆ ਸਾਨੂੰ ਲੈ ਵੀ ਅਸੀਂ ਇੰਨਾ ਹੀ ਪੂਰੀ ਸਿਕਿਉਰਿਟੀ ਕਰਾਂਗੇ, ਪਰ ਸਾਨੂੰ ਨਹੀਂ ਵਿਸ਼ਵਾਸ ਹੈਗਾ ਕਿਉਂਕਿ ਹਾਲਾਤ ਦੇ ਦੇਖਦੇ ਹੋਏ ਉਹਨਾਂ ਪੰਕਜ ਚੋਪੜਾ ਨੂੰ ਆਮ ਧਮਕੀਆਂ ਵੀ ਮਿਲੀਆਂ ਹੋਈਆਂ, ਜਿਸ ਦੇ ਵਿੱਚ ਉਹਨੂੰ ਇਹ ਕਿਹਾ ਗਿਆ ਤੇਰੀ ਘਰ ਤੇ ਬੰਬ ਸਿੱਟ ਕੇ ਤੇ ਉਡਾ ਦਿੱਤਾ ਜਾਏਗਾ, ਠੀਕ ਹੈ ਜੀ, ਉਹਨੂੰ ਗੋਲੀਆਂ ਮਾਰ ਦਿੱਤੀਆਂ ਜਾਏਗੀਆਂ। ਉਹਦੇ ਬੱਚੇ ਨਿੱਕੇ ਨਿੱਕੇ ਹੈਗੇ ਆ, ਵਿਚਾਰੇ ਤੜਫਦੇ ਫਿਰਦੇ ਆ, ਪਰ ਉਹਨਾਂ ਦਾ ਕੋਈ ਵਿਸ਼ਵਾਸ ਨਹੀਂ ਹੈਗਾ। ਇਸ ਲਈ ਅਸੀਂ ਚਾਹੁੰਦੇ ਹਾਂ ਜੇ ਉਹਨਾਂ ਦੀ ਜਿਹੜੀ ਹੋਈ ਹੈ ਮੀਆਂ ਬੀਬੀ ਦੀ ਰੈਕਿੰਗ ਅਗਰ ਉਹਨਾਂ ਨੇ ਕੀਤੀ ਹੈ, ਉਹਨਾਂ ਟਰੇਸ ਕੀਤਾ ਜਾਵੇ, ਟਰੇਸ ਕਰਕੇ ਉਹਨਾਂ ਦੀ ਜ਼ਮਾਨਤ ਦਿੱਤੀ ਜਾਵੇ, ਜੋ ਵੀ ਹੈਗਾ ਉਹਨਾਂ ਤੋਂ ਬਾਹਰ ਕੇਸ ਚੋਂ ਬਾਹਰ ਕੱਢਿਆ ਜਾਵੇ।
ਆਪਣਾ ਨਾਮ ਪ੍ਰਦੀਪ ਕੁਮਾਰ ਹੈ ਜੀ।
ਜੀ, ਕੌਣ ਆਪਣਾ ਜੇਲ੍ਹ 'ਚ ਤੇ ਕੀ ਮਸਲਾ ਹੈ?
ਆਪਣੇ ਬੇਟੇ ਹੈ ਜੀ, ਇੱਕ ਪੰਕਜ ਹੈ, ਇੱਕ ਦਮਨ ਹੈ ਜੀ।
ਹਾਂਜੀ ਹਾਂਜੀ, ਕੀ ਰੋ- ਮਸਲਾ ਹੁੰਦਾ ਜੀ?
ਅਸੀਂ ਇੱਥੇ ਜੀ ਮੁਲਾਕਾਤ ਕਰਨ ਆਏ ਸੀ ਅੱਜ, ਤੇ ਸਾਨੂੰ ਉੱਥੋਂ ਮਤਲਬ ਮੁਲਾ ਜਿਹੜੇ ਮੁਲਾਕਾਤ ਕਰਨ ਆਏ ਸੀਗੇ, ਉਹਨਾਂ ਨੇ ਸਾਡੀ ਕੋਈ ਮੁਲਾਕਾਤ ਨਹੀਂ ਕਰਾਈ ਤੇ ਉਹਨਾਂ ਨੇ ਸਾਨੂੰ ਬਾਹਰ ਨਿਕਲਦੇ ਹੋਏ ਦੱਸਿਆ ਲੈ ਵੀ ਤੁਹਾਡੇ ਬੱਚਿਆਂ ਨਾਲ ਤਾਂ ਲੜਾਈ ਹੋ ਗਈ ਆ, ਉਹਨਾਂ ਦੇ ਸੱਟਾਂ ਵੱਜ ਗਈਆਂ, ਇਸ ਕਰਕੇ ਤੁਹਾਡੀ ਮੁਲਾਕਾਤ ਨਹੀਂ ਕਰਾ ਰਹੇ। ਬਾਅਦ ਵਿੱਚ ਉਹਨਾਂ ਨੇ ਸਾਨੂੰ ਚਾਰ ਪੰਜ ਵਜੇ ਤੋਂ ਬਾਅਦ ਮੁਲਾਕਾਤ ਕਰਾਈ ਤੇ ਸਾਡੀ ਮੁਲਾਕਾਤ ਵਿੱਚ ਉਹਨਾਂ ਨੇ ਸਾਨੂੰ ਸਾਹਿਬ ਬਾਤ ਕਾਇਮ ਕਾਲਾ ਲਵਾ ਲਾ ਕੇ ਦੇ ਕੇ ਤੋਰਤਾ ਤੇ ਕਹਿੰਦੇ ਕੋਈ ਨਹੀਂ, ਤੁਹਾਡੇ ਬੱਚਿਆਂ ਨੂੰ ਅਸੀਂ ਪੂਰੀ ਤਰ੍ਹਾਂ ਸੁਰੱਖਿਆ ਨਾਲ ਰੱਖਾਂਗੇ।
ਲੜਾਈ, ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਜਿਹੜੇ ਮੋਗਾ ਤੋਂ ਬਦਲ ਕੇ ਆਏ ਹੋਏ ਸੀਗੇ, ਆਪਸ 'ਚ ਇਹਨਾਂ ਦੀ ਥੋੜੀ ਬਹੁਤ ਅਹ, ਰੰਜਿਸ਼ ਸੀਗੀ। ਉਹਦੇ ਵਿੱਚ ਜਿਹੜਾ ਹੈਗਾ ਆਪਸ 'ਚ ਝਗੜ ਪਏ ਜੀ ਤੇ ਇੱਕ ਕੜਾ ਮਾਰਤਾ।
ਕੀ ਨਾ
ਇੱਕ ਪੰਕਜ ਕੁਮਾਰ ਹੈ ਜੀ ਤੇ ਗਗਨਦੀਪ ਹੈ ਜੀ।
ਸਰ, ਕੀ ਕਾਰਵਾਈ ਹੈ?
ਇਹਨਾਂ ਦੇ ਜਿਹੜੀ ਜਿਹੜਾ ਮੈਡੀਕਲ ਕਰਾਇਆ ਗਿਆ ਜੀ ਤੇ ਸਟੇਟਮੈਂਟ ਤੇ ਜਿਹੜੀ ਅਗਲੀ ਕਾਰਵਾਈ ਕੀਤੀ ਜਾਊਗੀ।